ਬੀਤੀ ਕੱਲ ਪੰਜਾਬ ਦੇ ਮੰਤਰੀ ਧਾਲੀਵਾਲ ਨੂੰ ਮੰਤਰੀ ਪਦ ਤੋਂ ਹਟਾ ਦਿੱਤਾ ਗਿਆ, ਯਾਨੀ ਕਿ ਹੁਣ kuldeep dhaliwal ਸਿਰਫ ਐਮਐਲਏ ਰਹਿ ਗਏ ਨੇ। ਤੇ ਆਖਿਰਕਾਰ ਕਿਉਂ kuldeep dhaliwal ਤੋਂ ਮੰਤਰੀ ਪਦ ਸਾਰੇ ਖੋਹ ਲਏ ਗਏ ਤੇ ਉਹਨਾਂ ਦੀ ਸਾਢੇ ਤਿੰਨ ਕੁ ਸਾਲ ਬਾਅਦ ਕੈਬਨਿਟ ਚੋਂ ਛੁੱਟੀ ਕਰ ਦਿੱਤੀ ਗਈ ਹੈ? ਪਰ ਇਸ ਵੀਡੀਓ 'ਚ ਤੁਹਾਨੂੰ ਅਸੀਂ ਦੱਸਾਂਗੇ ਮੰਤਰੀ ਧਾਲੀਵਾਲ ਰਹਿੰਦੇ ਹੋਏ ਜਦੋਂ ਮੰਤਰੀ ਸਨ ਤੇ ਉਹਨਾਂ ਦੇ ਨਾਲ ਕੀ ਕੀ ਵਿਵਾਦ ਜੁੜੇ ਤੇ ਕਿਵੇਂ ਕਿਵੇਂ ਉਹਨਾਂ ਦੀ ਸੋਸ਼ਲ ਮੀਡੀਆ ਤੇ ਟਰੋਲਿੰਗ ਹੋਈ, ਜਿਸ ਕਾਰਨ ਆਮ ਆਦਮੀ ਪਾਰਟੀ ਨੂੰ ਕਿਤੇ ਨਾ ਕਿਤੇ ਨੁਕਸਾਨ ਝੇਲਣਾ ਪੈ ਰਿਹਾ ਸੀ ਸੋਸ਼ਲ ਮੀਡੀਆ ਦੇ ਉੱਤੇ। ਤੇ ਸੋਸ਼ਲ ਮੀਡੀਆ ਸ਼ਬਦ ਮੈਂ ਇਸ ਲਈ ਯੂਜ਼ ਕਰ ਰਿਹਾ ਕਿਉਂਕਿ ਆਮ ਆਦਮੀ ਪਾਰਟੀ ਸਭ ਤੋਂ ਜ਼ਿਆਦਾ ਐਕਟਿਵ ਸੋਸ਼ਲ ਮੀਡੀਆ ਤੇ ਰਹਿੰਦੀ ਹੈ, ਆਪਣਾ ਨੈਰੇਟਿਵ ਸੈੱਟ ਕਰਨ ਲਈ, ਆਪਣੇ ਬਿਆਨਬਾਜ਼ੀ ਦੇ ਲਈ। ਸਾਰਿਆਂ ਨੂੰ ਪਤਾ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਸਭ ਤੋਂ ਜ਼ਿਆਦਾ ਤੇ ਸਭ ਤੋਂ ਵੱਧ ਜੇ ਐਕਟਿਵ ਹੈ ਉਹ ਹੈ ਸਿਰਫ ਆਮ ਆਦਮੀ ਪਾਰਟੀ। ਤਾਂ ਸਭ ਤੋਂ ਪਹਿਲਾਂ ਜੇ ਗੱਲ ਕਰ ਲਈਏ, ਸਭ ਤੋਂ ਪਹਿਲਾਂ kuldeep dhaliwal ਕੋਲ ਪੰਚਾਇਤੀ ਵਿਭਾਗ ਸੀਗਾ। ਪੰਚਾਇਤੀ ਵਿਭਾਗ ਜਿਸ ਨੂੰ ਇੱਕ ਵੱਡਾ ਵਿਭਾਗ ਮੰਨਿਆ ਜਾਂਦਾ ਹੈ ਪੰਜਾਬ ਦੇ ਵਿੱਚ, ਤਾਂ ਉਹ ਪੰਚਾਇਤੀ ਵਿਭਾਗ ਦੇ ਚਲਦੇ ਹੋਏ kuldeep dhaliwal ਵੱਲੋਂ ਪੰਜਾਬ ਦੇ ਵਿੱਚ ਕਈ ਨਜਾਇਜ਼ ਕਬਜ਼ੇ ਦੀਆਂ ਪੰਚਾਇਤੀ ਜ਼ਮੀਨਾਂ ਛੁਡਾਈਆਂ ਗਈਆਂ, ਜਿਸ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਸੀਗੀ। ਤੇ ਉਸ ਜ਼ਮੀਨ ਨੂੰ ਛੁਡਾਉਂਦੇ ਛੁਡਾਉਂਦੇ ਕਈ ਵਾਰ kuldeep dhaliwal ਨਿਸ਼ਾਨੇ ਤੇ ਆਏ, ਆਮ ਆਦਮੀ ਪਾਰਟੀ ਨਿਸ਼ਾਨੇ ਤੇ ਆਈ ਤੇ ਕਈ ਵੱਡੇ ਜਿਹੜੇ ਧਨਾੜ ਸੀਗੇ ਉਹਨਾਂ ਦੀ ਜ਼ਮੀਨ ਦੇ ਉੱਤੇ ਵੀ ਹੱਥ ਪਾ ਲਿਆ। ਤੇ ਉਹਨਾਂ ਦੀ ਜ਼ਮੀਨ ਦੇ ਉੱਤੇ ਜਦੋਂ ਹੱਥ ਪਾਇਆ ਗਿਆ ਤੇ ਮੀਡੀਆ ਰਿਪੋਰਟਸ ਦੇ ਮੁਤਾਬਿਕ ਮੈਂ ਤੁਹਾਨੂੰ ਦੱਸ ਰਿਹਾ ਕਿ ਕਈ ਕਾਨੂੰਨੀ ਕਾਨੂੰਨੀ ਫੇਸ ਸਾਹਮਣੇ ਕਰਨੇ ਪਏ, ਕਾਨੂੰਨੀ ਦਾਅ ਪੇਚਾਂ ਦੇ ਵਿੱਚ ਮੰਤਰੀ ਧਾਲੀਵਾਲ ਫਸੇ, ਕਿਉਂਕਿ ਜੇ ਲਗਾਤਾਰ ਜਿਸ ਸਪੀਡ ਦੇ ਨਾਲ ਉਹ ਨਜਾਇਜ਼ ਨਜਾਇਜ਼ ਕਬਜ਼ਿਆਂ ਦੇ ਉੱਤੇ ਜਿਹੜੀ ਕਾਰਵਾਈ ਕਰ ਰਹੇ ਸੀਗੇ ਉਹ ਕਿਤੇ ਨਾ ਕਿਤੇ ਕਾਨੂੰਨ ਦੇ ਵਿੱਚ ਫਸ ਗਈ ਤੇ ਕਾਨੂੰਨ ਦੇ ਉੱਤੇ ਕਾਨੂੰਨ ਦੇ ਸ਼ਿਕੰਜੇ ਦੇ ਵਿੱਚ ਜਿਹੜੀ ਕਾਰਵਾਈ ਸੀਗੀ ਉਹ ਮੰਤਰੀ ਧਾਲੀਵਾਲ ਦੇ ਉੱਤੇ ਆ ਗਈ। ਤੇ ਸਭ ਤੋਂ ਪਹਿਲਾਂ ਸਰਕਾਰ ਵੱਲੋਂ ਯਾਨੀ ਕਿ ਆਮ ਆਦਮੀ ਪਾਰਟੀ ਵੱਲੋਂ ਪੰਚਾਇਤੀ ਵਿਭਾਗ ਮੰਤਰੀ ਧਾਲੀਵਾਲ ਤੋਂ ਖੋਹ ਲਿੱਤਾ ਗਿਆ। ਤੇ ਉਸ ਤੋਂ ਬਾਅਦ ਜੇ ਗੱਲ ਕਰ ਲਈਏ ਕਿ ਇਹਨਾਂ ਤੋਂ ਪੰਚਾਇਤੀ ਵਿਭਾਗ ਖੋਹਣ ਤੋਂ ਬਾਅਦ ਜਦੋਂ ਇਹਨਾਂ ਤੋਂ ਅੱਗੇ ਜਿਹੜੀ ਕਾਰਵਾਈ ਹੋਈ ਤਾਂ ਉਹਨਾਂ ਕੋਲ ਐਨ ਆਰ ਆਈ ਵਿਭਾਗ ਰਹਿ ਗਿਆ। ਤੇ ਐਨ ਆਰ ਆਈ ਵਿਭਾਗ ਵੀ ਤਾਂ ਉਹਨਾਂ ਕੋਲ ਰਹਿ ਗਿਆ ਕਿਉਂਕਿ ਉਹ ਮੰਨਿਆ ਜਾਂਦਾ ਕਿ ਬਹੁਤ ਕਰੀਬੀ ਨੇ, ਭਗਵੰਤ ਮਾਨ ਦੇ ਪੁਰਾਣੇ ਦੋਸਤ ਨੇ, ਕੇਜਰੀਵਾਲ ਦੇ ਨਾਲ ਵੀ ਕਾਫੀ ਨਜ਼ਦੀਕੀਆਂ ਨੇ, ਯਾਨੀ ਕਿ ਦੋਵਾਂ ਦੇ ਨਾਲ ਵਧੀਆ ਪਿਆਰ ਜਾਂ ਬਹਿਣਾ ਉੱਠਣਾ ਆਪਾਂ ਕਹਿ ਸਕਦੇ ਪੰਜਾਬੀ ਦੇ ਵਿੱਚ ਉਹ ਸੀਗਾ, ਜਿਸ ਕਾਰਨ ਉਹਨਾਂ ਨੂੰ ਮੰਤਰੀ ਪਦ ਤੋਂ ਹਟਾਇਆ ਨਹੀਂ ਗਿਆ ਤੇ ਉਹਨਾਂ ਨੂੰ ਖੁਸ਼ ਰੱਖਣ ਦੇ ਲਈ ਐਨ ਆਰ ਆਈ ਵਿਭਾਗ ਦੇ ਦਿੱਤਾ ਗਿਆ। ਤੇ ਐਨ ਆਰ ਆਈ ਵਿਭਾਗ ਹੋਣ ਦੇ ਬਾਵਜੂਦ ਵੀ ਜੋ ਪਰਫਾਰਮੈਂਸ ਸੀਗੀ ਐਜ਼ ਅ ਮੰਤਰੀ kuldeep dhaliwal ਦੀ ਉਹ ਕਿਤੇ ਨਾ ਕਿਤੇ ਘੱਟ ਸੀ, ਜੋ ਮੀਡੀਆ ਰਿਪੋਰਟਸ ਦੇ ਮੁਤਾਬਿਕ ਸਾਹਮਣੇ ਆ ਰਹੀਆਂ ਗੱਲਾਂ, ਜੋ ਪੁਰਾਣੀਆਂ ਮੀਡੀਆ ਰਿਪੋਰਟਸ ਆਪਾਂ ਦੇਖ ਲਈਏ ਤੇ ਹੁਣ ਦੀ ਵੀ ਜੇ ਗੱਲ ਕਰ ਲਈਏ ਤਾਂ ਹਰ ਜਗ੍ਹਾ ਕਿਤੇ ਨਾ ਕਿਤੇ ਇਹੀ ਗੱਲਾਂ ਲਿਖੀਆਂ ਜਾ ਰਹੀਆਂ ਨੇ ਕਿ ਪਰਫਾਰਮੈਂਸ ਦੇ ਵਿੱਚ ਜਿਹੜੀ ਕਮੀ ਸੀਗੀ ਉਹ ਆਮ ਆਦਮੀ ਪਾਰਟੀ ਨੂੰ ਮਿਲੀ। ਤੇ ਜਦ ਪੰਚਾਇਤ ਮੰਤਰੀ ਸਨ ਉਦੋਂ ਵੀ ਇਹੀ ਚੀਜ਼ ਸਾਹਮਣੇ ਆਈ। ਤੇ ਉਸ ਤੋਂ ਬਾਅਦ ਜਿਹੜੇ ਲਗਾਤਾਰ ਕਾਨੂੰਨੀ ਜਿਹੜੀਆਂ ਘਟਨਾਵਾਂ ਸੀਗੀਆਂ ਜਾਂ ਕਾਨੂੰਨੀ ਦਾਅ-ਪੇਚ ਦੇ ਵਿੱਚ ਲਗਾਤਾਰ ਮੰਤਰੀ ਫਸਦੇ ਜਾ ਰਹੇ ਸੀਗੇ। ਤੇ ਇਹ ਜਦੋਂ ਐਨ ਆਰ I minister ਬਣੇ, ਯਾਨੀ ਕਿ ਜਦੋਂ ਸਿਰਫ ਐਨ ਆਰ I ਵਿਭਾਗ ਰਹਿ ਗਿਆ ਸੀਗਾ ਤੇ ਉਸ ਤੋਂ ਪਹਿਲਾਂ ਪੰਚਾਇਤੀ ਵਿਭਾਗ, ਤੇ ਇਹਨਾਂ ਤੇ ਭ੍ਰਿਸ਼ਟਾਚਾਰ ਦੇ ਵੀ ਕਈ ਥਾਵਾਂ ਦੇ ਉੱਤੇ ਆਰੋਪ ਲਗਾਏ। ਜਿਵੇਂ ਕਿ ਅੱਜ ਦੀ ਜੇ ਮੈਂ ਗੱਲ ਕਰ ਲਾਂ, ਅੱਜ ਵੀ ਬੀਜੇਪੀ ਵੱਲੋਂ ਇਹ ਆਰੋਪ ਲਗਾਇਆ ਜਾ ਰਿਹਾ ਸੀਗਾ ਕਿ ਮੰਤਰੀ ਧਾਲੀਵਾਲ ਨਸ਼ਾ ਤਸਕਰਾਂ ਦਾ ਸਾਥ ਦੇ ਰਹੇ ਨੇ ਤੇ ਅਨਿਲ ਸਰੀਨ ਬੀਜੇਪੀ ਦੇ ਜਿਹੜੇ ਲੀਡਰ ਨੇ ਉਹਨਾਂ ਵੱਲੋਂ ਇਹ ਆਰੋਪ ਲਗਾਏ ਗਏ। ਤੇ ਇਹ ਇਹ ਜਿਹੜੇ ਦੋ ਵੱਡੇ ਮਾਮਲੇ ਸੀਗੇ, ਇਹਨਾਂ ਦੇ ਵਿੱਚ ਮੰਤਰੀ ਧਾਲੀਵਾਲ ਕਿਤੇ ਨਾ ਕਿਤੇ ਉਹਨਾਂ ਦੀ ਪਰਫਾਰਮੈਂਸ ਜਿਹੜੀ ਸੀਗੀ ਉਹ ਨਹੀਂ ਸਹੀ ਰਹੀ, ਜਿਸ ਕਾਰਨ ਮੰਤਰੀ ਧਾਲੀਵਾਲ ਨੂੰ ਇਸ ਦਾ ਹਟਾ ਦਿੱਤਾ ਗਿਆ। ਤੇ ਹੁਣ ਤੁਹਾਨੂੰ ਮੈਂ ਦੱਸਦਾ ਕਿ ਇਸ ਦੇ ਵਿੱਚ ਟਰੋਲਿੰਗ ਕਿਵੇਂ ਕਿਵੇਂ ਹੋਈ, ਯਾਨੀ ਕਿ ਮੰਤਰੀ ਧਾਲੀਵਾਲ ਸੋਸ਼ਲ ਮੀਡੀਆ ਤੇ ਟਰੋਲ ਕਿਵੇਂ ਹੋਏ। ਸਭ ਤੋਂ ਪਹਿਲਾਂ ਮੰਤਰੀ ਧਾਲੀਵਾਲ ਦੀ ਜਿਹੜੀ ਟਰੋਲਿੰਗ ਸੀਗੀ ਉਹ ਸਭ ਤੋਂ ਜ਼ਿਆਦਾ ਹੋਈ ਸੋਸ਼ਲ ਮੀਡੀਆ ਦੇ ਬਾਕੀ ਮੰਤਰੀਆਂ ਦੇ ਮੁਕਾਬਲੇ ਸਭ ਤੋਂ ਜ਼ਿਆਦਾ ਟਰੋਲਿੰਗ ਹੋਈ ਹੈ ਧਾਲੀਵਾਲ ਦੀ। ਇਹਦੇ ਵਿੱਚ ਹੀ ਧਾਲੀਵਾਲ ਦੇ ਉੱਤੇ ਇੱਕ ਇਹ ਖੁਲਾਸਾ ਹੋਇਆ ਕਿ ਮੰਤਰੀ ਧਾਲੀਵਾਲ ਉਸ ਵਿਭਾਗ ਦੇ ਮੰਤਰੀ ਮੰਤਰੀ ਵੀ ਰਹਿ ਚੁੱਕੇ ਨੇ ਜਿਹੜਾ ਵਿਭਾਗ ਹੈ ਹੀ ਨਹੀਂ, ਜਿਹੜਾ ਵਿਭਾਗ ਐਗਜ਼ਿਸਟ ਹੀ ਨਹੀਂ ਕਰਦਾ, ਨਾ ਉਹਦਾ ਕੋਈ ਦਫ਼ਤਰ ਹੈ, ਨਾ ਹੀ ਉਹਦਾ ਕੋਈ ਸਟਾਫ ਹੈ ਤੇ ਨਾ ਹੀ ਉਸ ਬਾਰੇ ਕੋਈ ਜਾਣਕਾਰੀ ਹੈ। ਤੇ ਇਹ ਵਿਭਾਗ ਜਦੋਂ ਇਸ ਦਾ ਖੁਲਾਸਾ ਹੋਇਆ ਤੇ ਸੋਸ਼ਲ ਮੀਡੀਆ ਦੇ ਉੱਤੇ ਮੰਤਰੀ ਧਾਲੀਵਾਲ ਦੇ ਵਿਰੋਧੀਆਂ ਨੇ ਕਾਫੀ ਟਰੋਲਿੰਗ ਕੀਤੀ, ਤਾਂ ਕਿ ਆਮ ਆਦਮੀ ਪਾਰਟੀ ਦਾ ਮਜ਼ਾਕ ਬਣਿਆ ਕਿ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਵਿੱਚ ਇੱਕ ਵੱਡਾ ਲੀਡਰ ਉਸ ਵਿਭਾਗ ਦਾ ਮੰਤਰੀ ਹੈ ਜਿਹੜਾ ਕਿ ਵਿਭਾਗ ਹੈ ਹੀ ਨਹੀਂ, ਨਾ ਉਹਦਾ ਆਫਿਸ ਹੈ, ਨਾ ਉਹਦਾ ਕੋਈ ਕਹਿ ਲਓ ਕਿ ਨਾ ਉਹਦਾ ਕੋਈ ਮੁਲਾਜ਼ਮ ਹੈ, ਨਾ ਉਹਦੀ ਕੋਈ ਫਾਈਲ, ਨਾ ਕੁਝ, ਪਰ ਫਿਰ ਵੀ ਉਹ ਵੀਹ ਮਹੀਨੇ ਤੱਕ ਉਸ ਵਿਭਾਗ ਦੇ ਮੰਤਰੀ ਰਹੇ। ਤਾਂ ਇੱਕ ਟਰੋਲਿੰਗ ਇਹ ਹੋਈ। ਉਸ ਤੋਂ ਬਾਅਦ ਟਰੋਲਿੰਗ ਹੋਈ ਲਗਾਤਾਰ ਜਦੋਂ ਇੱਕ ਤਰ ਧਾਲੀਵਾਲ ਜਦੋਂ ਇੱਕ ਸਰਕਾਰੀ ਸਰਕਾਰੀ ਸਕੂਲ ਦੇ ਵਿੱਚ ਗਏ, ਸਰਕਾਰੀ ਸਕੂਲ ਦੇ ਵਿੱਚ ਮਿਡ ਡੇ ਮੀਲ ਦੀ ਚੈਕਿੰਗ ਕੀਤੀ ਤੇ ਟਮਾਟਰ ਨਾ ਹੋਣ ਦੀ ਜਦੋਂ ਉਹਨਾਂ ਵੱਲੋਂ ਦਾਲ ਦੇ ਵਿੱਚ ਗੱਲ ਕੀਤੀ ਗਈ ਤਾਂ ਉਹ ਲਗਾਤਾਰ ਨਿਸ਼ਾਨੇ ਤੇ ਆ ਗਏ ਤੇ ਲਗਾਤਾਰ ਵਿਰੋਧੀ ਉਹਨਾਂ ਨੂੰ ਟਮਾਟਰ ਮੰਤਰੀ ਦੇ ਨਾਮ ਤੋਂ ਕਹਿਣ ਲੱਗੇ। ਤਾਂ ਇਹ ਸਾਰੀ ਟਰੋਲਿੰਗ ਦੇ ਨਾਲ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਜਿਹੜੀ ਛਵੀ ਹੈ ਉਹ ਖਰਾਬ ਹੋ ਰਹੀ ਸੀ ਤੇ ਲਗਾਤਾਰ ਜਿਹੜੇ ਧਾਲੀਵਾਲ ਮੰਤਰੀ ਦੇ ਕੰਮ ਦੇ ਉੱਤੇ ਹਰ ਕਿਸੇ ਨੂੰ ਮੌਕਾ ਮਿਲ ਰਿਹਾ ਸੀਗਾ ਉਹਨਾਂ ਦੀ ਟਰੋਲਿੰਗ ਕਰਨ ਦਾ। ਤਾਂ ਖੈਰ ਇਹ ਸਾਰੇ ਕੁਝ ਪੁਆਇੰਟਸ ਸੀਗੇ ਜਿਸ ਕਾਰਨ ਮੰਤਰੀ ਧਾਲੀਵਾਲ ਨੂੰ ਹਟਾਇਆ ਗਿਆ। ਤੇ ਇਸ ਸਾਰੀ ਗੱਲ ਦੇ ਉੱਤੇ ਮੰਤਰੀ ਧਾਲੀਵਾਲ ਨੇ ਕੱਲ ਕੀ ਕਿਹਾ ਸੀ, ਜ਼ਰਾ ਉਹ ਵੀ ਸੁਣ ਲਵੋ।
ਦੇਖੋ, ਬਾਨਵੇਂ, ਪਚਾਨਵੇਂ, ਹੁਣ ਤਾਂ ਛਿਆਨਵੇਂ ਐਮਐਲਏ ਆ, ਹਰ ਇੱਕ ਨੂੰ ਮੌਕਾ ਮਿਲਣਾ ਚਾਹੀਦਾ, ਜਿੱਦਾਂ ਅੱਜ ਸੰਜੀਵ ਜੀ ਨੂੰ ਮਿਲਿਆ, ਹਰ ਇੱਕ ਨੂੰ ਪਾਰਟੀ ਨੂੰ ਮੌਕਾ ਦੇਣਾ ਚਾਹੀਦਾ। ਸਾਨੂੰ ਸਾਢੇ ਤਿੰਨ ਸਾਲ ਜਦ ਮੌਕਾ ਮਿਲ ਗਿਆ, ਹੋਰ ਕੀ ਚਾਹੀਦਾ?
ਪਰ ਕਾਰਨ ਕੀ?
ਨਹੀਂ ਜੀ, ਕਾਰਨ ਤੇ ਵੇਖੋ, ਕਾਰਨ ਵੇਖੋ।
ਤੁਸੀਂ ਕਹਿ ਰਹੇ ਹੋ ਕਿ ਗਿਆਰਾਂ ਹਜ਼ਾਰ ਏਕੜ ਜਗ੍ਹਾ ਤੁਸੀਂ ਵਿਹਲੀ ਕਰਾਈ, ਚਾਰ ਹਜ਼ਾਰ ਮਸਲੇ ਤੁਸੀਂ ਐਨ ਆਰ I ਤੁਸੀਂ ਜਿਹੜੇ ਨੇ ਕੀਤੇ ਨੇ, ਸੋਲਵ ਕੀਤੇ ਨੇ, ਪਰ ਫਿਰ ਵੀ ਕੀ ਲੱਗਦਾ ਕਿ ਇਹ ਨਤੀਜਾ ਸਹੀ ਹੈ ਫਿਰ ਉਸ?
ਨਹੀਂ ਜੀ, ਕੋਈ ਗੱਲ ਨਹੀਂ, ਇਹ ਨਤੀਜਾ ਕਾਹਦਾ, ਪਾਰਟੀ ਹੋਰ ਕਿਤੇ ਡਿਊਟੀ ਲਾਊ ਫੇਰ ਕਰ ਦਿਆਂਗੇ। ਗੱਲ ਕੀ ਹੋਈ, ਆਪਣੇ ਤੇ ਯਾਰ ਕੰਮ ਵਾਲੇ ਬੰਦੇ।
ਸਵਾਲ ਫਿਰ ਉੱਥੇ ਹੀ ਖੜਾ ਹੈ ਕਿ ਕਾਰਨ ਕੀ ਸਮਝਦੇ ਹੋ?
ਕਾਰਨ ਤੇ ਤੁਸੀਂ ਦੇਖੋ, ਦੇਖੋ ਕਾਰਨ ਜਿਹੜਾ ਇਹ ਤਾਂ ਪਾਰਟੀ ਹਾਈ ਕਮਾਂਡ ਨੂੰ ਪਤਾ ਹੋ ਸਕਦਾ, ਪਰ ਮੇਰਾ ਖਿਆਲ ਹੈ ਕਿ ਸੰਜੀਵ ਜੀ ਨੂੰ ਅੱਜ ਐਨ ਆਰ I ਮਹਿਕਮਾ ਦਿੱਤਾ, ਉਹ ਮੇਰੇ ਤੋਂ ਵਧੀਆ ਚਲਾਉਣਗੇ ਜੋ ਮੈਨੂੰ ਲੱਗਦਾ। ਔਰ ਮੈਨੂੰ ਲੱਗਦਾ ਕਿ ਪਾਰਟੀ ਦੇ ਸਾਰੇ ਵਰਕਰਾਂ ਨੂੰ ਵਾਰੀ-ਵਾਰੀ ਮੰਤਰੀ ਜਿਹੜਾ ਬਣਾਉਣਾ ਚਾਹੀਦਾ, ਜਿਹਦਾ ਵੀ ਜਿਹੜਾ ਵੀ ਬੰਦਾ ਕੰਮ ਕਰ ਸਕਦਾ ਉਹਨੂੰ ਮੌਕਾ ਦੇਣਾ ਚਾਹੀਦਾ।
ਸੰਕੇਤ ਮਿਲ ਸੀ ਪਹਿਲਾਂ ਕਿ ਤੁਹਾਡਾ ਮਹਿਕਮਾ ਲਿਆ ਜਾ ਸਕਦਾ, ਤੁਹਾਡਾ ਕੈਮਰਾ ਇੱਕ ਜਾ ਸਕਦਾ।
ਨਹੀਂ ਦੇਖੋ, ਮੈਂ ਮੈਂ ਤੁਹਾਨੂੰ ਕਈ ਵਾਰ, ਫਿਰ ਮੈਂ ਤੁਹਾਨੂੰ ਦੁਹਰਾਉਂਦਾ ਜੀ, ਮੈਂ ਕਈ ਵਾਰ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਮਹਿਕਮੇ ਵਾਲੀ ਲੜਾਈ ਦੇ ਵਿੱਚ ਨਹੀਂ ਗਾ, ਮੇਰੀ ਲੜਾਈ ਸੈਪਰੇਟ ਹੈ। ਮੈਂ ਪੰਜਾਬ ਲਈ ਲੜਨਾ ਚਾਹੁੰਦਾ, ਪੰਜਾਬ ਲਈ ਮੇਰੀ ਲੜਾਈ ਆ। ਮੈਂ ਆਪਣੀ ਪਾਰਟੀ ਦਾ ਵਫਾਦਾਰ ਸਿਪਾਹੀ ਸੀਗਾ। ਮੈਂ ਜਿਹੜਾ ਦਸ ਸਾਲ ਕੰਮ ਕੀਤਾ, ਮੈਂ ਇੱਕ ਘੰਟਾ ਵੀ ਛੁੱਟੀ ਨਹੀਂ ਲਈ। ਅੱਗੋਂ ਵੀ ਇਸੇ ਤਰ੍ਹਾਂ ਆਪਣਾ ਕੰਮ ਜਿਹੜਾ ਜਾਰੀ ਰੱਖੂੰਗਾ।
ਤੁਹਾਨੂੰ ਕਦੋਂ ਪਤਾ ਲੱਗਿਆ, ਕਿਸ ਨੇ ਫੋਨ ਕੀਤਾ ਕਿ ਤੁਹਾਡਾ
ਕੋਈ ਗੱਲ ਨਹੀਂ। ਨਹੀਂ ਨਹੀਂ, ਕੋਈ ਨਹੀਂ, ਨਹੀਂ ਨਹੀਂ, ਮੈਨੂੰ ਵੇਖੋ, ਮੈਂ ਤਾਂ ਸਰ ਕਈ ਉਹ ਮੈਂ ਤਾਂ ਸਰ ਜੀ ਕਈ ਵਾਰ ਕਿਹਾ ਸੀਗਾ ਕਿ ਸਰ ਹੋਰ ਕਿਸੇ ਨੂੰ ਬਣਾਓ, ਜਿਹਨੂੰ ਮਰਜ਼ੀ ਬਣਾ ਲਓ, ਕੋਈ ਗੱਲ ਨਹੀਂ, ਮੈਂ ਤਾਂ ਕੰਮ ਕਰਨ ਵਾਲਾ ਬੰਦਾ
ਅਸਤੀਫਾ ਕਦੋਂ ਮੰਗਿਆ ਸੀ ਤੁਸੀਂ? ਅਸਤੀਫਾ ਕਦੋਂ ਮੰਗਿਆ ਸੀ? ਕਦੋਂ ਦਿੱਤਾ ਤੁਸੀਂ?
ਹੁਣ ਅਸਤੀਫਾ
ਜ਼ਿਆਦਾ।
ਕਦੋਂ ਮੰਗਿਆ?
ਕਦੋਂ ਮੰਗਿਆ ਗਿਆ, ਕਿਸ ਨੇ ਕਿਹਾ ਨਹੀਂ, ਕਿਹਦਾ ਫੋਨ ਆਇਆ ਕਿ ਅਸਤੀਫਾ ਦੇ ਦਿਓ?
ਮੈਂ ਤਾਂ ਅੱਜ ਦਿੱਤਾ, ਅੱਜ ਦਿੱਤਾ ਮੈਂ ਅਸਤੀਫਾ। ਕੋਈ ਨਹੀਂ ਨਹੀਂ, ਅਸਤੀਫਾ ਤੇ ਯਾਰ ਮੁੱਖ ਮੰਤਰੀ ਸਾਹਿਬ ਨੂੰ ਹੀ ਦੇਣਾ। ਅਸਤੀਫਾ ਤਾਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਦੇਣਾ ਸੀਗਾ। ਮੈਂ ਤੁਹਾਨੂੰ, ਮੇਰੀ ਗੱਲ ਸੁਣੋ,
ਅੱਛਾ
ਆਪਣੇ ਵੱਲੋਂ ਦਿੱਤਾ ਹੈ ਜਾਂ ਪਾਰਟੀ ਨੇ ਮੰਗਿਆ?
ਮੈਂ ਆਪਣੇ ਵੱਲੋਂ ਦਿੱਤਾ ਯਾਰ, ਮੈਂ ਥੋੜੀ ਕੋਈ ਗੱਲ ਆ। ਮੈਨੂੰ ਕਿਹਾ ਕਿ ਹੋਰ ਕਿਸੇ ਬੰਦੇ ਨੂੰ ਮੌਕਾ ਦੇਣਾ, ਮੈਂ ਕਿਹਾ ਦਿਓ ਜੀ, ਕੋਈ ਗੱਲ ਨਹੀਂ, ਮੁੱਖ ਮੰਤਰੀ ਸਾਹਿਬ ਦਾ।
ਮਤਲਬ ਇਹ ਕਿਹਾ ਗਿਆ ਕਿ ਹੋਰ ਕਿਸੇ ਨੂੰ ਮੌਕਾ ਦੇਣਾ, ਤੁਸੀਂ ਅਸਤੀਫਾ ਦੇ ਦਿਓ।
ਹਾਂ ਹਾਂ ਬਿਲਕੁਲ, ਔਰ ਮੈਂ ਕਹਿੰਦਾ ਕਿ ਸਭ ਨੂੰ ਮੌਕਾ ਮਿਲਣਾ ਚਾਹੀਦਾ।
ਤੇ ਤੁਹਾਨੂੰ ਇਹ ਕਿਹਾ ਗਿਆ ਕਿ ਕਿਸੇ ਹੋਰ ਨੂੰ ਮੌਕਾ ਦੇਣਾ, ਤੁਸੀਂ ਅਸਤੀਫਾ ਦੇ ਦਿਓ।
ਬਿਲਕੁਲ, ਮੈਨੂੰ ਕਿਹਾ ਤੁਹਾਨੂੰ ਹੋਰ ਕੰਮ ਦੇਣਾ, ਮੈਂ ਕਿਹਾ ਠੀਕ ਹੈ।
ਅੱਛਾ ਅੱਛਾ ਮੰਤਰੀ ਮੰਤਰੀ ਸਾਹਿਬ, ਸੋਲਾਂ ਵੈਸੇ ਮੰਤਰੀ ਹੈਗੇ ਨੇ।
ਤਾਂ ਹੁਣ ਬੀਤੇ ਕੱਲ ਮੰਤਰੀ ਧਾਲੀਵਾਲ ਨੂੰ ਹਟਾ ਦਿੱਤਾ ਗਿਆ ਤੇ ਹਟਾਉਣ ਤੋਂ ਬਾਅਦ ਮੰਤਰੀ ਧਾਲੀਵਾਲ ਵੱਲੋਂ ਇਹ ਸਾਰੀਆਂ ਗੱਲਾਂ ਆਖੀਆਂ ਗਈਆਂ ਕਿ ਮੈਂ ਆਪਣੇ ਵੱਲੋਂ ਜਿੰਨਾ ਮੈਨੂੰ ਸਮਾਂ ਮਿਲਿਆ ਸੀ, ਮੈਂ ਆਪਣੇ ਵੱਲੋਂ ਜਿੰਨਾ ਹੋ ਸਕਦਾ ਸੀ ਉਨਾ ਕੰਮ ਕੀਤਾ ਗਿਆ। ਪਰ ਹੁਣ ਇੱਥੇ ਦੇਖਣਾ ਹੋਵੇਗਾ ਕਿ ਹੁਣ ਸੰਜੀਵ ਅਰੋੜਾ ਨੂੰ ਐਨ ਆਰ ਆਈ ਵਿਭਾਗ ਮਿਲਿਆ, ਉਹ ਕਿਸ ਤਰ੍ਹਾਂ ਦਾ ਕੰਮ ਕਰ ਸਕਦੇ ਨੇ। ਤੇ ਜੇਕਰ ਗੱਲ ਕਰ ਲਈਏ ਬਾਕੀ ਮੰਤਰੀਆਂ ਦੀ, ਜੇਕਰ ਕੁਲਦੀਪ ਧਾਲੀਵਾਲ ਦੇ ਉੱਤੇ ਇਸ ਤਰ੍ਹਾਂ ਦਾ ਹੀ ਕੰਮ ਹੋਣਾ ਸੀ ਤਾਂ ਇਸ ਤੋਂ ਪਹਿਲਾਂ ਮੰਤਰੀ ਲਾਲ ਸਿੰਘ ਕਟਾਰੂ ਚੱਕ ਵੀ ਉੱਥੇ ਬੈਠੇ ਨੇ, ਜਿਨ੍ਹਾਂ ਦੀਆਂ ਕੁਝ ਆਪੱਤੀਜਨਕ ਵੀਡੀਓਜ਼ ਵੀ ਸਾਹਮਣੇ ਆ ਚੁੱਕੀਆਂ ਨੇ, ਤੇ ਦੂਸਰੇ ਮੰਤਰੀ ਵੀ ਇੱਥੇ ਬੈਠੇ ਨੇ ਜਿਨ੍ਹਾਂ ਦੀਆਂ ਬਿਕਰਮ ਮਜੀਠੀਆ ਨੇ ਕਰ ਦਿੱਤੀਆਂ ਸੀਗੀਆਂ ਵੀਡੀਓ ਵਾਇਰਲਸ, ਤਾਂ ਉਹਨਾਂ ਦਾ ਅਸਤੀਫਾ ਲੈਣ ਦੀ ਬਜਾਏ ਮੰਤਰੀ ਧਾਲੀਵਾਲ ਦਾ ਅਸਤੀਫਾ ਲੈ ਲਿੱਤਾ ਗਿਆ। ਹੁਣ ਵੇਖਣਾ ਹੋਵੇਗਾ ਕਿ ਅੱਗੇ ਕੀ ਕੁਝ ਇਸ ਮਾਮਲੇ ਦੇ ਵਿੱਚ ਸਾਹਮਣੇ ਆਂਦਾ ਹੈ, ਕਿ ਮੰਤਰੀ ਧਾਲੀਵਾਲ ਕੁਝ ਵਿਰੋਧ ਕਰਦੇ ਨੇ ਜਾਂ ਫਿਰ ਨਹੀਂ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਘਟਨਾਕ੍ਰਮ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਮੰਤਰੀ ਧਾਲੀਵਾਲ ਨੂੰ ਹਟਾਏ ਜਾਣਾ ਠੀਕ ਸੀ ਜਾਂ ਫਿਰ ਨਹੀਂ।